ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਜਿਹੜੀ ਇਹ ਸਮੁੱਚੀ, ਚਾਹੇ ਉਹ ਲੇਡੀ ਟੇਲਰ ਨੇ, ਚਾਹੇ ਉਹ ਜੈਂਟਸ ਟੇਲਰ ਨੇ, ਸਾਰੇ ਅੱਜ ਇਕੱਠੇ ਹੋਏ ਨੇ ਔਰ ਸਾਰੀ ਯੂਨੀਅਨ ਨੇ ਇੱਕੋ ਫੈਸਲਾ ਲਿਆ ਹੈ ਕਿ ਸਾਡੀ ਜਿਹੜੀ ਯੂਨੀਅਨ ਹੈ ਉਹ ਇੱਕ ਅਲੱਗ ਹੈ। ਅਸੀਂ ਕੋਈ ਕੱਪੜੇ ਨਾਲ ਕੋਈ ਅਟੈਚ ਨਹੀਂ ਹੈਗੇ। ਕਪੜਾ ਯੂਨੀਅਨ ਅਲੱਗ ਹੈ, ਸਾਡੀ ਯੂਨੀਅਨ ਅਲੱਗ ਹੈ, ਟੇਲਰ ਯੂਨੀਅਨ। ਸਾਡੀ ਯੂਨੀਅਨ ਦੇ ਫੈਸਲੇ ਸਾਡੀ ਯੂਨੀਅਨ ਲਊਗੀ। ਸਾਡਾ ਸਾਡੀ ਯੂਨੀਅਨ ਦੇ ਫੈਸਲੇ ਲੈਣ ਦਾ ਅਧਿਕਾਰ ਦੂਜੀ ਯੂਨੀਅਨ ਨੂੰ ਨਹੀਂ ਹੈਗਾ। ਇਹ ਹਰ ਦੀ ਵਾਰੀ ਸਾਡੇ ਨਾਲ ਵਿਤਕਰਾ ਕਰ ਜਾਂਦੇ ਨੇ, ਸਾਡਾ ਕਿਸੇ ਬੰਦੇ ਨੂੰ ਬੁਲਾਦੇ ਨਹੀਂ। ਇਹ ਆਪਦੇ ਫੈਸਲੇ ਆਪ ਕਰਨ, ਸਾਡੇ ਫੈਸਲੇ ਆਪਦੇ ਫੈਸਲੇ ਸਾਡੇ ਤੇ ਨਾ ਥੋਪਣ।
ਸਾਡੀਆਂ ਦੁਕਾਨਾਂ
ਠੀਕ ਹੈ, ਇਹਨਾਂ ਨੇ ਮੁਨਿਆਦੀ ਕਰਾਈ ਹੈ, ਦੁਕਾਨਾਂ ਸਾਡੀਆਂ ਬੰਦ ਰਹਿਣਗੀਆਂ ਵੀ ਸਤਾਈ, ਅਠਾਈ, ਉਨੱਤੀ ਨੂੰ। ਅਸੀਂ ਇਹਨਾਂ ਨਾਲ ਕੋਈ ਸਹਿਮਤ ਨਹੀਂ ਹੈ। ਸਾਡੀਆਂ ਦੁਕਾਨਾਂ ਖੁੱਲਣਗੀਆਂ, ਅਸੀਂ ਕੱਪੜਾ ਵੀ ਵੇਚਾਂਗੇ, ਅਸੀਂ ਟੇਲਰਿੰਗ ਵੀ ਕਰਾਂਗੇ। ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ। ਸਾਡੀ ਯੂਨੀਅਨ ਦੇ ਫੈਸਲਾ ਹੈ ਕਿ ਸਾਰੇ ਟੇਲਰ ਦੁਕਾਨ ਖੋਲਣਗੇ। ਹਰੇਕ ਬੰਦਾ ਇਹਦੇ ਨਾਲ ਸਹਿਮਤ ਹੈ। ਕੁਝ ਸਾਡੇ ਬੰਦੇ ਅਜੇ ਨਹੀਂ ਵੀ ਆਏ, ਪੈਂਤੀ ਚਾਲੀ ਬੰਦੇ, ਸਾਡੇ ਸੌ ਤੋਂ ਪਲੱਸ ਬੰਦੇ ਹੈਗੇ ਨੇ, ਲੇਡੀ ਟੇਲਰ ਹੈਗੇ ਨੇ, ਚਾਹੇ ਉਹ ਜੈਂਟਸ ਟੇਲਰ ਹੈਗੇ ਨੇ, ਉਹ ਸਾਰੇ ਅਗਲੀ ਮੀਟਿੰਗ 'ਚ ਜਿਹੜੇ ਹੈਗੇ ਨੇ ਹਾਜ਼ਰ ਹੋਣਗੇ। ਅੱਜ ਕੁਝ ਸਮਾਂ ਸਮਾਂ ਜਿਹੜਾ ਹੈਗਾ ਸੀ ਬਹੁਤ ਥੋੜਾ ਸੀਗਾ, ਉਹਦੇ ਵਾਸਤੇ ਉਹ ਕੁਝ ਪਹੁੰਚ ਨਹੀਂ ਸਕੇ, ਕਈਆਂ ਨੂੰ ਮੈਸੇਜ ਨਹੀਂ ਲੱਗਿਆ। ਅਗਲੀ ਮੀਟਿੰਗ ਤੇ ਸਾਰੇ ਹਾਜ਼ਰ ਹੋਣਗੇ ਔਰ ਜੋ ਵੀ ਜਾ- ਬਾਕੀ ਦੇ ਵਿਚਾਰ ਨੇ ਉਹ ਸਾਡੇ ਪ੍ਰਧਾਨ ਜੀ ਦੱਸਣਗੇ। ਪ੍ਰਧਾਨ ਜੀ।
ਅਸੀਂ ਜਿਹੜਾ ਹੈ ਅਲੱਗ ਸਾਡੀ ਯੂਨੀਅਨ ਹੈ ਤੇ ਅਸੀਂ ਅਲੱਗ ਹੀ ਇਹਨਾਂ ਤੋਂ ਚੱਲਦੇ, ਤੇ ਇਸ ਵਾਸਤੇ ਸਾਡੀਆਂ ਦੁਕਾਨਾਂ ਸਾਡੀਆਂ ਖੁੱਲਣਗੀਆਂ, ਕੋਈ ਦੁਕਾਨ ਸਾਡੀ ਬੰਦ ਨਹੀਂ ਹੋਵੇਗੀ।
ਸਾਡੀ ਕੋਈ ਮੁਨਿਆਦੀ ਨਾ ਕਰਾ
ਤੇ ਨਾ ਹੀ ਸਾਡੀ ਮੁਨਿਆਦੀ ਕਰਵਾਉਣਗੇ ਕੋਈ ਵੀ।
ਟੇਲਰ ਯੂਨੀਅਨ ਜਿੰਦਾਬਾਦ। ਹਾਂਜੀ ਦੇਵ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।